ਪੁੱਤਰ ਭੂਸ਼ਣ ਕੁਮਾਰ, ਜਿਹੜਾ ਹੈਗਾ ਬਲੋਚਾਂ ਵਾਲੀ ਗਲੀ ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਇੱਥੇ ਆਇਆ ਸੀ। ਪਹਿਲੇ ਦੋ ਬੰਦੇ ਕੋਈ ਦੁਕਾਨ ਤੇ ਕੋਈ ਹੋਰ ਆਏ ਹੋਏ ਸੀ, ਉਸ ਤੋਂ ਬਾਅਦ ਇਹ ਆਇਆ। ਇਹਨਾਂ ਦੀ ਆਪਸ ਦੇ ਵਿੱਚ ਕੀ ਗੱਲਬਾਤ ਹੋਈ ਹੈ, ਇਹ ਅਜੇ ਕਲੀਅਰ ਨਹੀਂ ਹੋਇਆ। ਤੇ ਉਹ ਕਿਸੇ ਬੰਦੇ ਵੱਲੋਂ ਇਹਦੇ ਜਿਹੜੇ ਹੈਗੇ ਗੋਲੀ ਮਾਰੀ ਗਈ ਹੈ ਤੇ ਮੌਕਾ ਤੇ ਸਪੌਟ ਤੇ ਡੈਥ ਹੋਈ ਹੈ। ਇਹਨੂੰ ਲੈ ਕੇ ਜਾ ਰਹੇ ਹਾਂ ਅਸੀਂ ਹਸਪੀਟਲ, ਫਿਰ ਵੀ ਇਹਨੂੰ ਕੇਅਰ ਤੇ ਪਹਿਲਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਬਾਅਦ 'ਚ।
ਸਰ, ਇਹ ਆਮਨੇ ਸਾਹਮਣੇ ਗੋਲੀਆਂ ਚੱਲੀਆਂ ਜੀ? ਆਮਨੇ ਸਾਹਮਣੇ ਗੋਲੀਆਂ ਚੱਲੀਆਂ?
ਇਹ ਅਜੇ ਆਏ ਆ ਮੌਕੇ ਤੇ, ਸਾਨੂੰ ਪਹਿਲੇ ਇਨਵੈਸਟੀਗੇਸ਼ਨ ਕਰ ਲੈਣ ਦਿਓ, ਫਿਰ ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ, ਇਨਵੈਸਟੀਗੇਸ਼ਨ ਕਰ ਲੈਣ ਦਿਓ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ? ਕਿੰਨੇ ਬੰਦੇ ਇੰਜਰਡ ਕਿੰਨੇ ਹੋਏ ਆ ਸਰ?
ਇੱਕੋ ਹੀ, ਇੱਕੋ ਹੀ ਹੈ। ਅਜੇ ਫਿਲਹਾਲ ਕੋਈ ਨਹੀਂ, ਇੱਕੋ ਹੀ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਉਸ ਦਾ ਇੱਕੋ ਹੀ ਹੈ।
ਸਰ, ਉਹ ਕਿੰਨੇ ਜਣੇ ਆਏ ਸੀ?
ਉਹ ਵੀ ਦੋ ਬੰਦੇ ਸੀ, ਦੋ ਤਿੰਨ ਬੰਦੇ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਹੈਗਾ ਬਲੋਚਾਂ ਵਾਲੀ ਗਲੀ ਦਾ।
ਸਰ, ਕੀ ਪੁਰਾਣੀ ਏਜੰਸੀ?
ਆਸ਼ੂ ਮੋਂਗਾ ਨਾਂ ਇਹਦਾ।
ਸਰ, ਕਿੰਨੇ ਫਾਇਰ ਕਿੰਨੇ ਹੋਏ?
ਫਾਇਰ ਤੇ ਜੀ ਇੱਕੋ ਹੀ ਸਾਨੂੰ ਪਤਾ ਲੱਗਾ, ਇੱਕੋ ਹੀ ਹੈ।
ਮੜੇ ਹੋਏ, ਉਹ ਸਾਈਡ ਤੇ ਲੈ ਕੇ ਜਾ।
ਖੋਲੋ, ਖੋਲੋ, ਜਲਦੀ ਜਲਦੀ, ਧਿਆਨ ਨਾਲ, ਧਿਆਨ, ਇੱਕ ਜਣਾ ਉੱਤੇ ਹੋਵੋ, ਚੜ੍ਹ ਤੇ ਲਵ।
ਚੱਲ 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 ਚੱਲ, ਪਿੱਛੇ ਹੋ ਬਾਕੀ।
ਨਹੀਂ ਵੀਰੇ, ਐ ਨਹੀਂ ਹੁੰਦਾ ਹੁੰਦਾ।
ਆਓ ਖੜੇ।